क्या नाम है आपका रवि जो बाइक जा रहे हैं आपके मोहल्ले में क्या कारण है क्यों कारण यहाँ कोई काम नहीं कर रहा है गली सड़क पानी नहीं है सारे सड़क टूटिया पिया है हम लोग बहुत परेशानी है यहाँ पर लीडर आते हैं आपके मोहल्ले में आते थे हैं सब कह के चले जाते कोई नहीं करते हैं आज तक तो अब क्या फैसला लिया गया फैसला जो काम करेगा उसको वोट देंगे नहीं तो नहीं तो किसी को नहीं ਨਾ ਮੈਂ ਤੁਹਾਡਾ ਤੇ ਅੱਜ ਜੋ ਮੁਹੱਲੇ ਚ ਬਾਈਕਾਰਡ ਦੇ ਪੋਸਟਰ ਲਗਾਏ ਗਏ ਆ ਕੀ ਕਾਰਨ ਮੇਰਾ ਨਾਮ ਅਪਨੀਤ ਮਹਾਰਾ ਜੀ ਜੀ ਮੈਂ ਰੋਜ਼ ਆਪਣੇ ਸੁਪੂ ਕੋ ਕੱਲਾ ਤਾਂ ਰਹਿਣ ਵਾਲਾ ਆਂ ਠੀਕ ਆਈਆਂ ਤੋਂ ਸਨ 95 93 ਪਏ ਆ ਜੀ ਤੁਹਾਡੇ ਇਲਾਕੇ ਵਿੱਚ ਮੈਡਮ ਜੋ ਨਿਰੋਲ ਸਿੱਧੂ ਜੀ ਨੇ ਟੂਬਾ ਲਗਵਾਇਆ ਠੀਕ ਹੈ ਉਸ ਤੋਂ ਬਾਅਦ ਸੈਪਾ ਉਹ ਸ਼ਾਦ ਦੀਆਂ ਅਸੀਂ ਇਲਾਕੇ ਨੇ ਪਾਣੀ ਨਹੀਂ ਪੀਤਾ ਹੁਣ ਮੈਡਮ ਜੀਵਨ ਜੋਤ ਕੋਰ ਜੀ ਆਏ ਨਾ ਉਹਨਾਂ ਟੂਬਾ ਲਗਵਾਇਆ ਆਈ ਹੈ ਪਾਣੀ ਨਹੀਂ ਪੀਤਾ ਕੋਈ ਮੁਸ਼ਕਿਲ ਆ ਹਾਲ ਲੱਗਿਆ ਉਹਨਾਂ ਸਤਨ ਦਾ ਵੀ ਸੜਕ ਬਣਾ ਟੋੜ ਦਿੱਤੀ ਆ ਪਾਣੀ ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ ਕਿਸੇ ਲਕ ਨਕ ਨਕ ਨਹੀਂ ਦਿੱਤਾ ਆਪਣੀ ਆਣਗੇ ਇਲਕਾਂ ਆਣੇ ਐ ਐਮ ਐਲ ਐ ਐਮ ਪੀ ਨੇ ਆਣਾ ਵਾ ਕਾਰ ਲੰਘਣ ਅਸੇ ਸਿਰਫ ਸਾਫਾਈ ਕਰਦੀਆਂ ਪਰ ਪਾਣੀ ਕਿਸ ਨੇ ਪੀਣਾ ਹਰ ਇੱਕ ਇਲਾਕੇ ਦਾ ਡੇਢ ਜਿਹੜੀ ਆ ਬਿਮਾਰ ਬੱਚੇ ਬਿਮਾਰ ਪੱਠੇ ਆ ਹੌਸਪੀਟਲ ਦੇਖੋ ਕੀ ਹਾਲ ਹੈ ਬਿਮਾਰੀਆਂ ਦਾ ਜੀ ਤੇ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਦਾ ਜੀ ਆਜ਼ਾਦ ਵੀ ਆਣੀ ਆਜ਼ਾਦ ਵੀ ਨੇ ਬੂਥ ਤੇ ਬੈਠ ਕੇ ਬੂਥ ਤੇ ਬੰਦੇ ਬੰਦੇ ਜਿ ਬਹਿਣਗੇ ਤਾਂ ਇਹ ਪੂਰੇ ਮੁਹੱਲੇ ਦਾ ਫੈਸਲਾ ਹੈ ਜਾਂ ਇੱਕ ਗਲੀ ਦਾ ਫੈਸਲਾ ਗਲੀ ਦਾ ਨਹੀਂ ਸਰਪੰਚ ਲੈਦਾ ਜੀ ਤੁਸੀਂ ਇਲਾਕੇ ਤੁਸੀਂ ਇਲਾਕੇ ਮੈਨਾਂ ਚੱਲੋ ਸਾਰੇ ਇਲਾਕੇ ਦੇ ਵੇਖੋ ਆਣ ਕੇ ਕਿੰਨੇ ਕਿੰਨੇ ਪਾਣੀ ਤਾਂ ਨਾਪੀ ਬੀਬੀਆਂ ਬੋਲ ਦੇਣਗੀਆਂ ਜੀ ਠੀਕ ਜਸਬੀਰ ਕੋਲ ਅੰਡੀ ਜਿਹੜਾ ਬਾਈਕਾਟ ਦੇ ਪੋਸਟਰ ਲਗਾਏ ਰਾਜਨੀਤਿਕ ਲੀਡਰਾਂ ਦੇ ਕੀ ਕਾਰਨ ਹੈ ਕਾਰਨ ਇਹ ਅਸੀਂ ਦੁਖੀ ਬਣੇ ਆ ਮੇਰੀ ਆ ਦੁਕਾਨ ਹੈ ਡੇਰੀ ਸਾਰੀ ਦਿਹਾੜੀ ਮੈਂ ਇਧਰੋਂ ਨਾ ਕੇ ਬੈਣੀ ਆ ਇਧਰੋਂ ਧੂੜ ਮੇਰੇ ਉੱਤੇ ਉਹ ਡੁੱਡ ਕੇ ਸਾਰੀ ਪੈ ਜਾਂਦੀ ਆ ਦੁਕਾਨ 'ਚ ਸਾਰੀ ਪੈ ਜਾਂਦੀ ਆ ਸੜਕ ਦੇ ਹੱਥੋਂ ਅਸੀਂ ਇੰਨੇ ਕੁ ਦੁਖੀ ਆ ਨਾ ਸਾਰੇ ਪਿੰਡ ਵਾਲੇ ਮੱਲੇ ਵਾਲੇ ਬਹੁਤ ਜ਼ਿਆਦੇ ਦੁਖੀ ਆ ਜੀ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਅਸੀਂ ਕਿ ਸਤੈ ਨੋ ਨਹੀਂ ਪਾਣੀ ਬੜਿਆਂ ਨੂੰ ਅਸੀਂ ਪਾ ਪਾ ਕੇ ਵੋਟਾਂ ਸਾਰੀਆਂ ਪਾਰਟੀਆਂ ਨੂੰ ਦੇਖ ਲਈਆਂ ਵਾ ਕਾਲੀ ਪਾਰਟੀ ਨੂੰ ਵੀ ਅਸੀਂ ਪਾਉਂਦੇ ਰਹੇ ਹਮੇਸ਼ਾ ਹੀ ਵੋਟਾਂ ਫਿਰ ਅਸੀਂ ਆਪਣਾ ਇਨੂੰ ਪਿਛਲੀ ਵਾਰ ਉਹਨੂੰ ਵੀ ਇੱਕ ਵਾਰ ਸਾਲ ਪਾਈਆਂ ਵਾ ਆਪਣੇ ਦੂਜੇ ਨੂੰ ਵੀ ਆ ਕਿਹੜੀ ਸਿੱਧੂ ਸਾਹਿਬ ਦੇ ਕਰਦੇ ਪਰ ਅਸੀਂ ਸਾਰੇਨ ਮਤਲਬ ਆ ਕੇ ਵੇਲੇ ਵੀ ਕੋਈ ਸਾਡੇ ਉਹਨੇ ਬੜਾ ਸਾਨੂੰ ਕਿਹਾ ਕਿ ਅਸੀਂ ਤੁਹਾਡਾ ਮਹੱਲਾ ਚੰਡੀਗੜ੍ਹ ਬਣਾ ਦਵਾਂ ਸਾਰਾ ਸਵਾਰੂਗੇ ਪਰ ਸਾਡਾ ਇੱਥੇ ਆ ਕੇ ਕਿਸੇ ਨੇ ਸਾਡੀ ਖਬਰ ਨਹੀਂ ਲਈ ਅਸੀਂ ਬਹੁਤ ਦੁਖਿਆ ਦੀ ਸੜਕ ਵੇਖੋ ਕੀ ਹਾਲ ਹੈ ਦੀ ਸੜਕ ਦਾ ਪਾਣੀ ਪਾਣੀ ਸਿਵਰ ਨੇ ਸਿਵਰ ਨੇ ਪੈ ਵਾਦੇ ਬੜੇ ਕਰਦੇ ਆ ਵੋਟਾਂ ਤੇ ਸਾਰੇ ਵਾਦੇ ਕਰਦੇ ਅਸੀਂ ਆ ਕਰਾਂਗੇ ਉਹ ਕਰਾਂਗੇ ਬਾਅਦ ਚ ਕੋਈ ਵੜਦਾ ਨਹੀਂਗਾ ਬਾਅਦ ਚ ਕੋਈ ਸਾਡੀ ਖਬਰ ਹੀ ਨਹੀਂ ਲੈਂਦਾ ਕੋਈ ਇਸ ਕਰਕੇ ਅਸੀਂ ਇਹ ਸੋਚਿਆ ਆ ਕਿ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਈ ਠੀਕ ਹੈ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਸ਼ਿਲਪਾ ਕੀ ਗੱਲ ਹੋਈ ਆ ਜਿਹੜਾ ਅੱਜ ਤੁਸੀਂ ਮਹੱਲੇ 'ਚ ਰਾਜਨੀਤਿਕ ਲੀਡਰਾਂ ਦਾ ਬਾਈਕਾਟ ਦੀ ਗੱਲ ਕਰ ਰਹੇ ਸਰ ਇੱਕ ਤਾਂ ਇਹਨਾਂ ਨੇ ਰਸਤਾ ਨਹੀਂ ਬਣਾ ਕੇ ਦਿੱਤਾ ਹੈਗਾ ਸਾਨੂੰ ਸਹੀ ਤਰੀਕੇ ਦਾ ਨਾ ਤੇ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ ਬਾਈਪਾਂ ਪਈਆਂ ਆ ਕੋਈ ਕਨੈਕਸ਼ਨ ਨਹੀਂ ਹਲੇ ਸਟਾਰਟ ਕਰਵਾਏ ਹੋਏ ਇਹਨਾਂ ਨੇ ਜੀ ਤੇ ਹੁਣ ਪੂਰੇ ਮਹੱਲੇ ਵੱਲੋਂ ਫੈਸਲਾ ਦਿੱਤਾ ਗਿਆ ਹਾਂਜੀ ਬਿਲਕੁਲ ਤਾਂ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਪਾਰਟੀ ਦਾ ਕੋਈ ਉਮੀਦਵਾਰ ਇੱਥੇ ਪਹੁੰਚਿਆ ਪਹਿਲਾਂ ਆਂਦੇ ਸਾਰੇ ਆ ਲੇਕਿਨ ਕੰਮ ਕੋਈ ਨਹੀਂ ਕਰਾ ਕੇ ਜਾਂਦਾ ਤੁਸੀਂ ਕੀ ਕੀ ਮੰਗ ਰੱਖੀ ਹੋਈ ਹੈ ਲੀਡਰ ਮੰਗ ਹੈ ਕਿ ਸਾਡੇ ਏਰੀਆ ਦਾ ਸਾਰਾ ਕੰਮ ਕਰਵਾਇਆ ਜਾਵੇ ਇੱਕ ਸਾਨੂੰ ਫਾਟਕ ਦਾ ਜਿਹੜਾ ਰਸਤਾ ਆ ਉਹ ਬੰਦ ਹੋ ਜਾਣਾ ਉਹ ਦੂਸਰਾ ਵੀ ਬੰਦ ਹੋ ਜਾਣਾ ਆ ਉਹਨੂੰ ਪ੍ਰੋਪਰ ਤਿਆਰ ਕਰਵਾ ਕੇ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਰਸਤਾ ਕਿਧਰੋਂ ਮਿਲਣਾ ਹੈ ਜੀ